ਤੁਹਾਡਾ ਵੀ ਮੋਢਾ ਜਾਮ ਹੋ ਗਿਆ ਹੈ ਔਰ ਜਦੋਂ ਤੁਸੀਂ ਬਾਂਹ ਉੱਪਰ ਚੱਕਦੇ ਹੋ, ਤੁਹਾਤੋਂ ਬਾਂਹ ਉੱਪਰ ਚੱਕੀ ਨਹੀਂ ਜਾਂਦੀ। ਮੋਢਾ ਇੰਨਾ ਜਾਮ ਹੋ ਜਾਂਦਾ ਵੀ ਰਾਤ ਨੂੰ ਜਦੋਂ ਸੁੱਤੇ ਪਏ ਹੋ ਉਦੋਂ ਦਰਦ ਜ਼ਿਆਦਾ ਕਰਦਾ, ਸਾਰਾ ਦਿਨ ਜਦੋਂ ਆਪਾਂ ਕੰਮ ਕਰਦੇ ਹਾਂ ਉਦੋਂ ਦਰਦ ਨਹੀਂ ਹੁੰਦਾ। ਇਸ ਜਗ੍ਹਾ ਤੇ ਮਸਲਸ ਨੇ ਜਿਹੜੇ ਆਪਣੇ ਜੁਆਇੰਟ ਦੇ ਔਰ ਜਿਹੜੇ ਇੱਥੇ ਟੈਂਡਨਸ ਨੇ, ਜਿਹੜੇ ਕੈਪਸੂਲਸ ਨੇ, ਉਹ ਇਨਫਲੇਮਡ ਹੋ ਜਾਂਦੇ ਆ, ਇਨਫਲੇਮੇਸ਼ਨ ਹੋ ਜਾਂਦੀ ਹੈ, ਜਿਸ ਕਰਕੇ ਆਪਣਾ ਮੋਢਾ ਜਾਮ ਹੋ ਜਾਂਦਾ। ਸੋ ਇਸ ਜਗ੍ਹਾ ਤੇ ਸਭ ਤੋਂ ਜ਼ਿਆਦਾ ਦਰਦ ਹੁੰਦਾ ਰਾਤ ਨੂੰ। ਸ਼ੂਗਰ ਦੇ ਪੇਸ਼ੈਂਟ ਹੋ ਗਏ ਜਾਂ ਫਿਰ ਜਿਹੜੇ ਲੋਕ ਜ਼ਿਆਦਾ ਕੰਮ ਕਰਦੇ ਆ ਬਾਂਹ ਨਾਲ, ਉਹਨਾਂ ਨੂੰ ਇਹ ਜ਼ਿਆਦਾਤਰ ਪਾਇਆ ਜਾਂਦਾ ਔਰ 60% ਇਹ ਔਰਤਾਂ ਦੇ ਵਿੱਚ ਪਾਇਆ ਜਾਂਦਾ। ਸੋ ਅਗਰ ਤੁਹਾਡਾ ਮੋਢਾ ਜਾਮ ਹੈ, ਤੁਹਾਨੂੰ ਪੈਰੀ ਆਰਥਰਾਈਟਸ ਹੋ ਗਿਆ ਹੈ, Frozen ਸ਼ੋਲਡਰ ਹੋ ਗਿਆ ਹੈ, ਤਾਂ ਅੱਜ ਦੀਆਂ ਕਸਰਤਾਂ ਤੁਹਾਡੇ ਲਈ ਹਨ। ਸਤਿ ਸ਼੍ਰੀ ਅਕਾਲ ਜੀ, this is Dr.Gursher Singh Sran. ਸਭ ਤੋਂ ਪਹਿਲਾਂ ਤੁਸੀਂ ਕੀ ਕਰੋਗੇ, ਘਰ ਦੇ ਵਿੱਚ ਇੱਕ ਸ਼ੋਲਡਰ ਪੁਲੀ ਜ਼ਰੂਰ ਲਾਓ ਔਰ ਇਸ ਤੇ ਤੁਸੀਂ ਹਲਕਾ ਹਲਕਾ ਬੈਠ ਜਾਣਾ ਹੈ ਢੋਲ ਲਾ ਕੇ ਔਰ ਕੂਹਣੀਆਂ ਸਿੱਧੀਆਂ ਰੱਖੋਗੇ ਔਰ ਹਲਕਾ ਹਲਕਾ ਉੱਪਰ ਥੱਲੇ ਕਰੋਗੇ ਇਸ ਨੂੰ ਰੋਜ਼ਾਨਾ 1 ਮਿੰਟ ਸਵੇਰੇ, 1 ਮਿੰਟ ਦੁਪਹਿਰੇ, 1 ਮਿੰਟ ਸ਼ਾਮ। ਉਸ ਤੋਂ ਬਾਅਦ ਦੂਜੀ ਕਸਰਤ, ਤੁਸੀਂ ਕਿਸੇ ਵੀ ਜਿਹੜੀ ਦੀਵਾਰ ਹੈ ਜਾਂ ਕੰਧ ਹੈ ਜਿਸ ਤੇ ਪਲਾਸਟਰ ਨਹੀਂ ਹੋਇਆ ਹੋਇਆ, ਉਸ ਤੇ ਤੁਸੀਂ ਕੀ ਕਰੋਗੇ, ਏਦਾਂ ਉਂਗਲਾਂ ਰੱਖ ਕੇ ਹੌਲੀ ਹੌਲੀ ਉੱਪਰ ਜਾਣ ਦੀ ਕੋਸ਼ਿਸ਼। ਮੰਨ ਲਓ ਅੱਜ ਆਪਾਂ 6 ਤੱਕ ਚਲੇ ਗਏ, ਉੱਥੇ ਤੁਸੀਂ ਨਿਸ਼ਾਨੀ ਲਾ ਲੈਣੀ ਹੈ। ਹੌਲੀ ਹੌਲੀ ਤੁਸੀਂ ਇਹ ਵਧਾਉਂਦੇ ਜਾਓਗੇ ਤਾਂ ਤੁਹਾਡੀ ਜਿਹੜੀ ਮੋਢੇ ਦੀ ਰੇਂਜ ਹੈ ਉਹ ਵਧਣੀ ਸ਼ੁਰੂ ਹੋ ਜਾਏਗੀ। ਇਹ ਹੋ ਗਈ ਦੂਜੀ ਕਸਰਤ। ਜਿਹੜੀ ਤੀਜੀ ਕਸਰਤ ਹੈ ਉਸ ਦੇ ਵਿੱਚ ਆਪਾਂ ਮੋਢਿਆਂ ਨੂੰ ਹੋਰ ਖੋਲ੍ਹਣ ਦੀ ਕੋਸ਼ਿਸ਼ ਕਰਨੀ ਹੈ। ਸੋ ਉਹਦੇ ਲਈ ਆਪਾਂ ਕਿੱਥੇ ਐਕਸਰਸਾਈਜ਼ ਕਰ ਸਕਦੇ ਹਾਂ? ਆਪਾਂ ਦੀਵਾਰ ਦੇ ਨਾਲ ਖੜ ਜਾਂਗੇ ਇੱਕ ਇਦਾਂ ਕਰਕੇ ਔਰ ਦੋਨੋਂ ਹੱਥ ਆਪਾਂ ਇਦਾਂ ਰੱਖਾਂਗੇ ਔਰ ਜਿੱਥੇ ਤੱਕ ਜਾ ਸਕਦੇ ਆ ਉੱਥੇ ਤੱਕ ਲੈ ਕੇ ਜਾਣੇ ਔਰ ਫਿਰ ਆਪਾਂ ਥੱਲੇ ਲੈ ਆਉਣੇ। ਹੌਲੀ ਹੌਲੀ ਇੱਕ ਦਿਨ ਆਏਗਾ ਜਿਸ ਦਿਨ ਆਪਾਂ ਹੱਥ ਬਿਲਕੁਲ ਉੱਪਰ ਲੈ ਜਾਵਾਂਗੇ ਔਰ ਨੀਚੇ ਆ ਜਾਵਾਂਗੇ। ਔਰ ਨਾਲ ਦੀ ਨਾਲ ਇੱਕ ਜਿਹੜੀ ਕਸਰਤ ਸਭ ਤੋਂ ਜ਼ਰੂਰੀ ਕਰਨੀ ਆ ਸਵੇਰੇ, ਦੁਪਹਿਰੇ, ਸ਼ਾਮ, ਬਲਕਿ ਇਹ ਦਿਨ ਦੇ ਵਿੱਚ 4 ਵਾਰੀ ਕਰ ਸਕਦੇ ਹੋ। ਦੋਨੇ ਹੱਥ ਇਦਾਂ ਜੋੜ ਲੈਣੇ ਆ, ਇਸ ਦਾ ਜ਼ੋਰ ਆਪਾਂ ਇੱਧਰ ਨੂੰ ਲਾਵਾਂਗੇ, ਇਸ ਦਾ ਜ਼ੋਰ ਆਪਾਂ ਇੱਧਰ ਨੂੰ ਲਾਵਾਂਗੇ, ਦੋਨੋਂ ਸਾਈਡ ਤੋਂ ਇਕੁਅਲ ਫੋਰਸ ਲੱਗੇਗੀ। ਜਦੋਂ ਆਪਾਂ ਜ਼ੋਰ ਲਾਵਾਂਗੇ ਇੱਥੇ ਆਪਾਂ 10 ਗਿਣਨੇ ਆ ਔਰ ਇਸ ਨੂੰ 5 ਵਾਰੀ ਕਰਨਾ। ਅਗਰ ਤੁਸੀਂ ਇਹ ਕਸਰਤਾਂ ਕਰਦੇ ਹੋ, ਨਾਲ ਹੌਟ ਪੈਕ ਦਿੰਦੇ ਹੋ, ਸੇਕ ਦਿੰਦੇ ਹੋ ਗਰਮ ਪਾਣੀ ਵਾਲੀ ਬੋਤਲ ਨਾਲ, ਤਾਂ ਤੁਸੀਂ ਮੋਢੇ ਜਾਮ ਨੂੰ ਘਰ ਦੇ ਵਿੱਚ ਆਸਾਨ ਕਸਰਤਾਂ ਨਾਲ ਖੋਲ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ।